ਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਕੀਆ ਸੋਨਟ ਸਾਡੇ ਨਾਲ ਆ ਤੇ ਗੱਡੀ ਦੇ ਹਾਲਾਤ ਤੁਹਾਨੂੰ ਅੰਦਰ ਦੇ ਦਿਖਾ ਦਿੰਦੇ ਆ ਕੀ ਆ ਤੇ ਗੱਡੀ ਕੀ ਆ ਹੀ ਆ। ਮੀਂਹ ਇੰਨਾ ਕੁ ਜ਼ਿਆਦਾ ਪਿਆ ਤੇ ਸਟੀਅਰਿੰਗ ਚੈੱਕ ਕਰ ਲਓ, ਗੱਡੀ ਦੇ ਅੰਦਰ ਫੰਗਸ, ਜਿਹਨੂੰ ਆਪਾਂ ਪੰਜਾਬੀ ਕਹਿੰਦੇ ਉੱਲੀ, ਲੱਗਣੀ ਸ਼ੁਰੂ ਹੋ ਗਈ ਆ। ਇੱਧਰਲੀ ਸੀਟ ਤੇ ਤਾਂ ਮਾੜਾ ਮੋਟਾ ਕੱਪੜਾ ਕੁਪੜਾ ਮਾਰ ਕੇ ਬੈਠਣ ਯੋਗ ਕਰ ਲਈ ਸੀ। ਤੇ ਆ ਸੈਂਟਰ ਬਾਕਸ ਦੇਖ ਲਓ ਤੇ ਆਹ ਸੀਟ ਚੈੱਕ ਕਰ ਲਓ ਵੀਰ ਜੀ। ਠੀਕ ਹੈ ਜੀ। ਤੇ ਡੈਸ਼ਬੋਰਡ ਇੱਧਰ ਦੇਖ ਲਓ, ਸਾਰੀ ਗੱਡੀ ਟੋਟਲੀ ਫੰਗਸ ਦੇ ਨਾਲ ਭਰ ਗਈ। ਬਾਈ ਜੀ ਉਹਨਾਂ ਨੇ ਜਦੋਂ ਗੱਡੀ ਖੋਲੀ, ਬਾਈ ਜੀ ਹੁਣੀ ਤਾਂ ਡਰ ਗਿਆ, ਕਹਿੰਦੇ ਯਾਰ ਗੱਡੀ ਸਾਡੇ ਨੂੰ ਕੀ ਹੋ ਗਿਆ, ਨਵੀਂ ਗੱਡੀ, ਤੁਸੀਂ ਆਪ ਹਿਸਾਬ ਲਾ ਲਓ। ਤੇ ਸਾਰੇ ਪਾਸੇ ਇਹੀ ਹਾਲਾਤ ਹੋ ਗਏ। ਬੈਲਟ ਚੈੱਕ ਕਰ ਲਓ, ਸੀਟ ਬੈਲਟ, ਤੇ ਜਿਹੜੇ ਮਗਰਲੀ ਸੀਟ ਹੈ ਲਓ, ਕੀ ਕਹਿਣੇ, ਦੇਖ ਸਕਦੇ ਤੁਸੀਂ ਹਾਲਾਤ ਕਿੰਨੇ ਖਰਾਬ ਹੋ ਗਏ ਗੱਡੀ ਦੇ। ਤੇ ਸਾਰੀ ਗੱਡੀ ਟੋਟਲੀ ਕਰਾਂਗੇ ਡਰਾਈ ਕਲੀਨ। ਮਗਰਲੀ ਚੀਜ਼ਾਂ ਹਾਂ ਲਓ, ਬੰਦਾ ਬੜੇ ਚਾਵਾਂ ਦੇ ਨਾਲ ਇਹ ਚੀਜ਼ਾਂ ਲੈਂਦਾ ਯਾਰ, ਜਦੋਂ ਇਹ ਹਾਲਾਤ ਬਣ ਜਾਣ ਗੱਡੀ ਦੇ ਤੇ ਕੀ ਦੇਖ ਲਓ, ਬਹੁਤ ਔਖਾ ਕੰਮ। ਠੀਕ ਹੈ ਜੀ। ਤੇ ਆ ਵੀ ਸੀਟ ਚੈੱਕ ਕਰ ਲਓ ਮੇਰਾ ਵੀਰ, ਤੇ ਹਾਲਾਤ ਕੀ ਬਣੇ ਹੋਏ ਨੇ ਗੱਡੀ ਦੇ। ਸਾਰੀ ਗੱਡੀ ਕਰਾਂਗੇ ਡਰਾਈ ਕਲੀਨ। ਤੇ ਅੱਜ ਅਸੀਂ ਆਏ ਆ ਜੀ ਪਿੰਡ ਸਾਜਨ ਜਗਪਾਲਪੁਰੀਆ, ਹਾਂਜੀ, ਉਹਨਾਂ ਦੇ ਪਿੰਡ ਗੱਡੀ ਕਰਨ ਆਏ ਆ ਜੀ। Yes boss. ਲਓ ਵੀ ਮਿੱਤਰੋ, ਗੱਡੀ ਦੀਆਂ ਸੀਟਾਂ ਲਈਆਂ ਸੀ ਖੋਲ, ਥੱਲੇ ਦੇ ਹਾਲਾਤ ਤੁਸੀਂ ਦੇਖ ਲਓ ਕੀ ਆ। ਤੇ ਇੱਧਰ ਪਤਾ ਨਹੀਂ ਕੀ ਕੁਝ ਬਣਿਆ, ਚੈੱਕ ਕਰ ਲਓ ਥੱਲੇ ਆ ਗੱਡੀ ਦੇ ਵਿੱਚ ਖਲਾਰਾ। ਤੇ ਇੱਧਰਲੀ ਸਾਈਡ ਉੱਲੀ ਦੇਖ ਲਓ ਲੱਗਣੀ ਸ਼ੁਰੂ ਹੋ ਗਈ ਸੀ ਫਲੋਰ ਨੂੰ। ਬਾਈ ਜੀ ਕਹਿੰਦੇ ਪੰਦਰਾਂ ਦਿਨ ਹੋ ਗਏ ਸੀ ਗੱਡੀ ਖੜੀ ਨੂੰ, ਤੇ ਆਖਰ ਸਾਨੂੰ ਆਉਣਾ ਹੀ ਪਿਆ। ਉਹ ਆਈ ਕਿਹਦੀ ਬਦੌਲਤ ਆ? ਸ਼ੀਲਾ ਜੀ ਦੀ ਬਦੌਲਤ। ਸ਼ੀਲਾ ਜੀ ਸੱਦਿਆ ਜਗਪਾਲਪੁਰ ਵਾਲਿਆਂ ਨੇ। ਆ ਵੀ ਚੈੱਕ ਕਰ ਲਓ, ਮਗਰ ਦੇ ਹਾਲਾਤ ਵੀ ਦੇਖ ਲਓ ਕੀ ਆ। ਸਾਰੀ ਗੱਡੀ ਪੱਟ ਲਈ ਆ ਤੇ ਇੱਧਰਲੀ ਸਾਈਡ ਵੀ ਚੈੱਕ ਕਰ ਸਕਦੇ ਨੇ। ਠੀਕ ਹੈ ਜੀ। ਸਾਰੀ ਗੱਡੀ ਥੱਲੇ ਫਲੋਰ 'ਚ ਉੱਲੀ ਲੱਗਣੀ ਸ਼ੁਰੂ ਹੋ ਗਈ ਸੀ, ਸਾਰਾ ਫਲੋਰ ਹੁਣ ਚੈੱਕ ਕਰ ਲਿਓ। ਲਓ ਵੀ ਮਿੱਤਰੋ, ਕੀਆ ਸੋਨਟ ਦੇ ਤੁਸੀਂ ਪਹਿਲਾਂ ਵੀ ਹਾਲਾਤ ਦੇਖੇ ਸੀ ਤੇ ਹੁਣ ਚੈੱਕ ਕਰ ਲਓ ਗੱਡੀ ਦੇ ਹਾਲਾਤ ਪਹਿਲਾਂ ਤੇ ਹੁਣ ਵਾਲੇ। ਠੀਕ ਹੈ ਜੀ। ਤੇ ਮੇਰਾ ਵੀ ਫਲੋਰ ਵੀ ਚੈੱਕ ਕਰ ਲਓ ਜਿਹੜੀ ਉੱਲੀ ਲੱਗਣੀ ਸ਼ੁਰੂ ਹੋ ਗਈ ਸੀ, ਤੇ ਹੁਣ ਤਾਂ ਵੀ ਸਿਰਾ ਕਰਾ ਦਿੱਤੀ ਕਿ ਨਹੀਂ। ਸਾਰੀ ਗੱਡੀ ਦੇ ਵਿੱਚ ਉੱਲੀ ਲੱਗਣੀ ਸ਼ੁਰੂ ਹੋ ਗਈ ਸੀ ਤੇ ਫਲੋਰ ਜਿਹੜਾ ਥੱਲੇ ਵਾਲਾ ਨਾ, ਮਤਲਬ ਫਰਾਈ ਹੋਣਾ ਸ਼ੁਰੂ ਹੋ ਗਿਆ ਸੀ, ਜਿੱਦਾਂ ਆਪਾਂ ਕਹਿੰਦੇ ਕਾਈ ਜੱਗ ਲੱਗਣੀ ਸ਼ੁਰੂ ਹੋ ਗਈ, ਉਹ ਹਿਸਾਬ ਕਿਤਾਬ ਹੋ ਗਿਆ ਸੀ ਕੰਮ। ਠੀਕ ਹੈ ਜੀ। ਸਾਰੀ ਗੱਡੀ ਪੱਟ ਦਿੱਤੀ ਸੀ ਤੇ ਫਲੋਰ ਹੁਣ ਚੈੱਕ ਕਰ ਲਓ ਥੱਲੇ ਵਾਲਾ ਵੀ।
ਸੀਟ ਵੀ ਦੇਖ ਲਓ ਇੱਧਰ ਮਗਰ ਵਾਲੀ, ਤੇ ਛੱਤ ਵੀ ਚੈੱਕ ਕਰ ਲਓ। ਛੱਤ ਤੇ ਵੀ ਉਹ ਚੀਜ਼ ਹੋਣੀ ਸ਼ੁਰੂ ਹੋ ਗਈ ਸੀ ਤੇ ਬਾਈ ਜੀ ਕਹਿੰਦੇ ਯਾਰ ਆਹ ਦਿਓ ਜਲਦੀ ਜਿੰਨਾ ਵੀ ਹੋ ਸਕਦਾ। ਤੇ ਪੰਦਰਾਂ ਦਿਨ ਗੱਡੀ ਖੜੀ ਰਹੀ ਤੇ ਹਾਲਾਤ ਤੁਸੀਂ ਦੇਖੇ ਸੀ ਪਹਿਲਾਂ, ਤੇ ਹੁਣ ਚੈੱਕ ਕਰ ਲਓ। ਤੇ ਹੁਣ ਸੀਟਾਂ ਫਿੱਟ ਕਰਾਂਗੇ ਤੇ ਫਾਈਨਲ ਟੱਚ ਦਿੰਦੇ ਤੁਹਾਨੂੰ ਗੱਡੀ ਦਾ। ਡੋਰਾਂ ਦੇਖ ਲਓ ਤੇ ਡੈਸ਼ਬੋਰਡ, ਸੈਂਟਰ ਬਾਕਸ ਵੀ ਚੈੱਕ ਕਰ ਲਿਓ। ਤੇ ਸਟੀਅਰਿੰਗ ਦਾ ਤੁਸੀਂ ਦੇਖਿਆ ਜਦੋਂ ਸਟਾਰਟਿੰਗ ਕੀਤੀ ਸੀ ਵੀਡੀਓ, ਤੇ ਹਾਲਾਤ ਕੀ ਸੀ ਗੱਡੀ ਦੇ, ਤੇ ਹੁਣ ਗੱਡੀ ਸਾਰੀ ਓਕੇ ਰਿਪੋਰਟ ਕਰ ਦਿੱਤੀ ਹੈ। ਠੀਕ ਹੈ ਜੀ, ਯੈਸ ਬੌਸ। ਉਹ ਵੀ ਮਿੱਤਰੋ ਫਾਈਨਲੀ ਕੀਆ ਸੋਨਟ ਕਰ ਦਿੱਤੀ ਸੀ ਡਨ। ਤੇ ਪਹਿਲਾਂ ਤੁਸੀਂ ਸੀਟਾਂ ਦੇਖੀਆਂ ਸੀ ਤੇ ਹੁਣ ਚੈੱਕ ਕਰ ਲਓ। ਠੀਕ ਹੈ ਜੀ, ਸਟੀਅਰਿੰਗ ਦੇਖਿਆ ਹੈ ਸੀ ਤੇ ਡੈਸ਼ਬੋਰਡ ਵੀ ਚੈੱਕ ਕਰ ਲਓ। ਹੁਣ ਗੱਡੀ ਸਾਰੀ ਮਹਾਰਾਜ ਸਿਰਾ ਕਰਾ ਦਿੱਤੀ ਫੜ ਕੇ। ਤੇ ਸੀਟਾਂ ਦੇ ਕੀ ਹਾਲਾਤ ਸੀ ਪਹਿਲਾਂ ਤੁਸੀਂ ਦੇਖ ਲਿਆ ਸੀ, ਤੇ ਹੁਣ ਚੈੱਕ ਕਰ ਲਓ। ਸਾਰੀ ਗੱਡੀ ਨੂੰ ਉੱਲੀ ਲੱਗ ਗਈ ਸੀ। ਡੈਸ਼ਬੋਰਡ ਵੀ, ਸਟੀਅਰਿੰਗ 'ਚ ਸਾਰੇ ਤਾਕੀਆਂ ਦੇਖੀਆਂ ਸੀ। ਠੀਕ ਹੈ, ਹਾਲਾਤ ਕਾਫੀ ਖਰਾਬ ਹੋ ਗਏ ਸੀ ਗੱਡੀ ਦੇ। ਤੇ ਇੱਧਰ ਵੀ ਚੈੱਕ ਕਰ ਲਓ ਸੀਟ, ਮਗਰਲੀ ਸੀਟ ਤੁਸੀਂ ਦੇਖੀ ਸੀ ਕੀ ਹਾਲਾਤ ਬਣੇ ਸੀ, ਤੇ ਹੁਣ ਚੈੱਕ ਕਰੋ ਮੇਰਾ ਵੀਰ। ਗੱਡੀ ਟੋਟਲੀ ਸਾਰੀ ਨਵੀਂ ਬਣਾ ਦਿੱਤੀ ਆ, ਗੱਡੀ ਦੇ ਵਿੱਚ ਲੱਗ ਗਈ ਸੀ ਉੱਲੀ। ਠੀਕ ਹੈ ਜੀ, ਤੇ ਹੁਣ ਯੈਸ ਕਰਾਤੀ ਫੜ ਕੇ ਗੱਡੀ ਦੀ। ਪਹਿਲਾਂ ਤੁਸੀਂ ਦੇਖ ਲਈ ਸੀ ਸਾਰੀ ਵੀ, ਤੇ ਇਸੇ ਕਰਕੇ ਹੁਣ ਆਫਟਰ ਬਿਫੋਰ ਦੀ ਵੀਡੀਓ ਜ਼ਰੂਰ ਬਣਾਈ ਦੀ ਹੈ। ਕਈ ਗੱਡੀ ਦੇ ਵਿੱਚ ਨਹੀਂ ਬਣਾ ਪਾਉਂਦੇ ਕਿਉਂਕਿ ਬਿਜ਼ੀ ਹੁੰਦੇ ਆ, ਤੇ ਪਰ ਜਿਹੜੇ ਹਾਲਾਤ ਆ ਗੱਡੀ ਦੇ ਬਣੇ ਸੀ ਨਾ, ਮੈਂ ਕਿਹਾ ਦਿਖਾ ਦਈਏ। ਜਿਹੜਾ ਬਰਸਾਤ ਹੋਇਆ ਉਹਦਾ ਕਹਿਰ ਸੀ ਤੇ ਗੱਡੀ ਦਾ ਕੰਮ ਖਰਾਬ ਸੀ, ਤੇ ਟੱਚ ਕਰ ਦਿੱਤੀ ਹੈ। ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਕਿਸੇ ਵੀ ਮੇਰੇ ਹੋਰ ਵੀਰ ਭਰਾ ਨੇ ਕਾਰ ਡਰਾਈ ਕਲੀਨ, ਕੰਪਾਊਂਡ ਪਾਲਿਸ਼ਿੰਗ ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। Yes boss.